Hello friends, welcome to D D Academy. ਅੱਜ ਦੀ ਆਪਾਂ ਇਹ ਜੋ ਵੀਡੀਓ ਹੈ, ਇਹਦੇ ਵਿੱਚ ਤੁਹਾਡੇ ਵੇ ਪੰਜਾਬ ਪੁਲਿਸ ਦੇ ਜੋ ਬੈਚਸ ਨੇ ਜਾਂ ਉਹਨਾਂ ਦੇ ਕੋਰਸਸ ਨੇ ਜਾਂ ਉਹਨਾਂ ਦੀਆਂ ਪੋਸਟਾਂ ਦੇ ਜੋ ਐਗਜ਼ਾਮਸ ਹੋਣੇ ਨੇ, ਉਹਨਾਂ ਦੇ ਲਈ ਆਪਾਂ ਡਿਸਕਸ਼ਨ ਕਰਾਂਗੇ। ਇਹਦੇ ਵਿੱਚ ਆਪਾਂ ਦੇਖਾਂਗੇ ਕਿ ਪੰਜਾਬ ਪੁਲਿਸ ਦੇ ਲਈ ਕਿਹੜੇ-ਕਿਹੜੇ ਤੁਹਾਡੇ ਜੋ ਸਬਜੈਕਟ ਆ ਉਹ ਆਉਂਦੇ ਨੇ, ਕਿਹੜੇ-ਕਿਹੜੇ ਸਬਜੈਕਟ ਨੈਸੈਸਰੀ ਹੁੰਦੇ ਨੇ ਤੇ ਕਿੰਨਾ ਸਬਜੈਕਟਸ ਨੂੰ ਤੁਸੀਂ ਕਿਹੜੀ-ਕਿਹੜੀ ਬੁੱਕ ਦੇ ਨਾਲ ਕਵਰ ਅਪ ਕਰ ਸਕਦੇ ਹੋ। ਇਸ ਤੋਂ ਇਲਾਵਾ ਕਿ ਤੁਹਾਡੀ ਕੀ ਕੀ Strategy ਹੈ ਜਿਹੜੀ ਪੰਜਾਬ ਪੁਲਿਸ ਦੇ ਐਗਜ਼ਾਮਸ ਨੂੰ ਲੈ ਕੇ ਹੋਣੀ ਚਾਹੀਦੀ ਹੈ, ਅਗਰ ਤੁਸੀਂ ਪਹਿਲੀ ਵਾਰ ਐਗਜ਼ਾਮ ਦੇ ਰਹੇ ਹੋ ਜਾਂ ਤੁਸੀਂ ਪਹਿਲਾਂ ਐਗਜ਼ਾਮ ਦੇ ਰਹੇ ਹੋ ਦੇ ਚੁੱਕੇ ਹੋ ਤੇ ਕੁਝ ਕੁ ਨੰਬਰਾਂ ਦੇ ਨਾਲ ਤੁਸੀਂ ਉੱਥੇ ਕਮੀ ਹੈ ਜਿਹੜੀ ਉਹ ਖਾ ਰਹੇ ਹੋ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਅੱਜ ਆਪਾਂ ਡਿਸਕਸ ਕਰਾਂਗੇ, ਠੀਕ ਹੈ ਜੀ। ਸੋ ਚਲੋ ਸ਼ੁਰੂ ਕਰਦੇ ਹਾਂ। ਤਾਂ ਪੰਜਾਬ ਪੁਲਿਸ ਦੇ ਵਿੱਚ ਤੁਹਾਡੀਆਂ ਦੋ ਪੋਸਟਾਂ ਨੇ ਜਿਹੜੀਆਂ ਉਹਦੇ ਪ੍ਰਤੀ ਹੀ ਐਗਜ਼ਾਮ ਹੈ ਜਿਹੜੇ ਉਹ ਆਏ ਆਉਂਦੇ ਨੇ ਜੀ। ਕਾਂਸਟੇਬਲ ਦੀ ਇੱਕ ਪੋਸਟ ਹੋ ਜਾਂਦੀ ਹੈ, ਇੱਕ ਤੁਹਾਡੇ ਲਵੇ ਹੁੰਦੀ ਸੀਗੀ ਸਬ ਇੰਸਪੈਕਟਰ ਦੀ, ਜਿਹਨੂੰ ਅੱਜ ਕੱਲ੍ਹ ਇੰਸਪੈਕਟਰ ਵੀ ਆਪਾਂ ਆਖ ਦਿੰਦੇ ਹਾਂ, ਕਿਉਂਕਿ ਇੰਸਪੈਕਟਰ ਦੀਆਂ ਪੋਸਟਾਂ ਵੀ ਲਾਂਚ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ, ਥ੍ਰੀ ਸਟਾਰ ਇੰਸਪੈਕਟਰ ਦੀਆਂ, ਠੀਕ ਹੈ ਜੀ। ਕਾਂਸਟੇਬਲ ਦੀ ਅਗਰ ਤੁਸੀਂ ਪੋਸਟ ਅਪਲਾਈ ਕਰਨੀ ਹੈ ਤਾਂ ਉਹਦੇ ਲਈ ਤੁਹਾਨੂੰ ਪਲੱਸ ਟੂ ਹੋਣੀ ਲਾਜ਼ਮੀ ਹੈ ਤੇ ਅਠਾਰਾਂ ਸਾਲ ਦੀ ਉਮਰ ਹੈ ਜਿਹੜੀ ਉਹ ਤੁਹਾਡੀ ਹੋਣੀ ਚਾਹੀਦੀ ਹੈ। ਪ੍ਰੀਵੀਅਸ ਨੋਟੀਫਿਕੇਸ਼ਨ ਦੇ ਵਿੱਚ ਆਪਾਂ ਦੇਖਿਆ ਸੀ ਜੋ ਵੀ ਤੁਹਾਡੀ ਪਲੱਸ ਟੂ ਹੈ ਜਾਂ ਉਹਨਾਂ ਨੇ ਗ੍ਰੈਜੂਏਸ਼ਨ ਦੀ ਮੰਗ ਕੀਤੀ, ਉਹ ਕੰਪਲੀਟ ਦੀ ਮੰਗ ਕੀਤੀ ਸੀ। ਇੰਸਪੈਕਟਰ ਦੇ ਲਈ ਤੁਹਾਡੇ ਲਵੇ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ ਜੀ, ਠੀਕ ਹੈ ਜੀ। ਇਹ ਚੀਜ਼ਾਂ ਮਸਟ ਨੇ, ਇਹ ਕੁਆਲੀਫਿਕੇਸ਼ਨ ਹੈ ਜਿਹੜੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਬਾਕੀ ਫਿਜ਼ੀਕਲ ਸਟੈਂਡਰਡਸ ਨੇ ਜਿਹੜੇ ਉਹ ਮੰਗੇ ਜਾਂਦੇ ਹੁੰਦੇ ਨੋਟੀਫਿਕੇਸ਼ਨ ਦੇ ਵਿੱਚ ਆਪਾਂ ਦੇਖਦੇ ਹਾਂ, ਉਹ ਹੋਣੇ ਚਾਹੀਦੇ ਹੁੰਦੇ ਨੇ। ਐਜੂਕੇਸ਼ਨ ਦੇ ਪਰਪਸ ਤੋਂ, ਕੁਆਲੀਫਿਕੇਸ਼ਨ ਦੇ ਪਰਪਸ ਤੋਂ ਇਹ ਚੀਜ਼ਾਂ ਤੁਹਾਡੀਆਂ ਹੋਣੀਆਂ ਚਾਹੀਦੀਆਂ ਨੇ, ਠੀਕ ਹੈ ਜੀ। ਚਲੋ ਤਾਂ ਆਪਾਂ ਹੁਣ ਦੇਖੀਏ ਕਿ ਕਿਹੜੇ ਕਿਹੜੇ ਤੁਹਾਡੇ ਲਈ ਜੋ ਸਬਜੈਕਟ ਨੇ ਉਹ ਆ ਜਾਂਦੇ ਨੇਗੇ। ਸਭ ਤੋਂ ਪਹਿਲਾਂ ਜੀਕੇ, ਇਸ ਤੋਂ ਬਾਅਦ ਮੈਥਸ, ਰੀਜ਼ਨਿੰਗ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਲਿਖ ਲੈਂਦੇ ਹਾਂ ਇੰਗਲਿਸ਼, ਪੰਜਾਬੀ। ਇਹ ਪੰਜ ਸਬਜੈਕਟ ਹੈ ਜਿਹੜੇ ਤੁਹਾਨੂੰ ਮਿਲਣਗੇ ਜੀ ਪੇਪਰ ਦੇ ਵਿੱਚ, ਤੇ ਇਹ ਪੰਜ ਸਬਜੈਕਟ ਹੈ ਜਿਹੜੇ ਇਹਨਾਂ ਦਾ ਡਿਫਰੈਂਟ ਡਿਫਰੈਂਟ ਵੇਰੀਏਸ਼ਨ ਹੈ ਜਿਹੜਾ ਉਹ ਵੀ ਤੁਹਾਨੂੰ ਦੇਖਣ ਨੂੰ ਮਿਲੇਗਾ ਜਦੋਂ ਆਪਾਂ ਪੇਪਰ ਦੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਜੋ ਤੁਹਾਡੇ ਲਈ ਨੀਚੇ ਵਾਲੇ ਦੋ ਸਬਜੈਕਟ ਨੇ, ਆਹ ਵਾਲੇ ਦੋ ਸਬਜੈਕਟ ਦੇਖ ਰਹੇ ਹੋ ਤੁਸੀਂ, ਇੰਗਲਿਸ਼ ਅਤੇ ਪੰਜਾਬੀ, ਇਹ ਲੈਂਗੁਏਜਸ ਨੇ ਤੇ ਇਹਨਾਂ ਦੇ ਵਿੱਚੋਂ ਨੰਬਰ ਬਣਾਉਣੇ ਆਸਾਨ ਹੁੰਦੇ ਨੇ। ਇੰਗਲਿਸ਼ ਨੂੰ ਤੁਸੀਂ ਫੋਲੋ ਅਪ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਬੁੱਕ ਰਹੇਗੀ ਜੀ ਲੂਸੈਂਟ, ਸਭ ਤੋਂ ਬੈਸਟ ਬੁੱਕ ਹੈ ਇੰਗਲਿਸ਼ ਦੀ। ਕਿਸੇ ਵੀ ਐਗਜ਼ਾਮ ਨੂੰ ਜਾਓਗੇ ਤੁਸੀਂ, ਹਾਇਰ ਐਗਜ਼ਾਮਸ ਨੂੰ ਵੀ ਜਾਓਗੇ ਜਿੱਥੇ ਇੰਗਲਿਸ਼ ਦੀ ਡਿਮਾਂਡ ਹੁੰਦੀ ਹੈ, ਉੱਥੇ ਲੂਸੈਂਟ ਕਵਰ ਅਪ ਕਰ ਦਿੰਦੀ ਹੈ। ਬਟ ਜਿਹੜੇ ਲੋਅਰ ਐਗਜ਼ਾਮਸ ਨੇ ਜਿਨ੍ਹਾਂ ਦੇ ਵਿੱਚ ਇੰਗਲਿਸ਼ ਹੈ ਜਿਹੜੀ ਇਸ ਤਰ੍ਹਾਂ ਢੰਗ ਨਾਲ ਆਉਂਦੀ ਹੈ, ਲੂਸੈਂਟ ਉਸ ਦੇ ਲਈ ਸਭ ਤੋਂ ਬੈਸਟ ਹੈਗੀ। ਲੂਸੈਂਟ ਤੁਹਾਡੇ ਸਾਰੇ ਇਹਦੇ ਵਿੱਚ ਏਰੀਆਜ਼ ਹੈ ਜਿਹੜੇ ਉਹ ਕਵਰ ਅਪ ਕਰ ਦੂ। ਐਂਟੋਨੀਅਮ ਸਿਨੋਨੀਅਮ ਆਪਾਂ ਲੈ ਕੇ ਨਹੀਂ ਚੱਲਾਂਗੇ, ਹਾਲਾਂਕਿ ਆਪਾਂ ਨੂੰ ਕਾਫੀ ਐਂਟੋਨੀਅਮ ਸਿਨੋਨੀਅਮ ਮਿਲ ਜਾਂਦੇ ਨੇ, ਬਟ ਉਹ ਏਰੀਆਜ਼ ਆਪਾਂ ਲੈ ਕੇ ਨਹੀਂ ਚੱਲਾਂਗੇ, ਉਹ ਹਮੇਸ਼ਾ ਹੀ ਰਿਸਕ ਫੈਕਟਰ ਤੇ ਰਹਿੰਦੇ ਹੁੰਦੇ ਨੇ। ਪੰਜਾਬੀ ਦੇ ਲਈ ਤੁਹਾਨੂੰ ਨੌਵੀਂ ਦਸਵੀਂ ਦੀ ਕਿਤਾਬ ਹੈ ਜੀ ਤੁਹਾਡੀ ਪੰਜਾਬੀ ਵਿਆਕਰਣ ਦੀ, ਉਹ ਤੁਹਾਡੀਆਂ ਕਾਫੀ ਜ਼ਿਆਦਾ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਕਵਰ ਕਰ ਦੂ। ਬਾਕੀ ਤੁਹਾਡੀ ਮਾਤ ਭਾਸ਼ਾ ਪੰਜਾਬੀ ਹੈ ਤਾਂ ਇਹਦੇ ਵਿੱਚੋਂ ਤਾਂ ਤੁਸੀਂ ਦਸ ਦੇ ਵਿੱਚੋਂ ਇੱਕ ਨੰਬਰ ਵੀ ਘਟਾਉਣਾ ਨਹੀਂ ਹੈ, ਉਹਦੀ ਤੁਹਾਨੂੰ ਆਜ਼ਾਦੀ ਮੈਂ ਨਹੀਂ ਦੇਵਾਂਗਾ, ਠੀਕ ਹੈ ਜੀ। ਚਲੋ ਰੀਜ਼ਨਿੰਗ ਹੈ ਜਿਹੜਾ, ਇਸ ਤੋਂ ਇਲਾਵਾ ਤੁਹਾਡੇ ਕੋਲ ਮੈਥ ਆ ਜਾਂਦਾ ਜੀ। ਇਹ ਦੋਨੋਂ ਬੁੱਕਸ ਨੇ, ਅਗਰ ਤੁਸੀਂ ਕਿਸੇ ਹੋਰ ਐਗਜ਼ਾਮ ਦੇ ਲਈ ਜਾਓਗੇ, ਜੇ ਤੁਸੀਂ ਕਿਸੇ ਐਸ ਐਸ ਟੀ ਦੇ ਐਗਜ਼ਾਮ ਦੇ ਲਈ ਜਾ ਰਹੇ ਹੋ, ਠੀਕ ਹੈ ਜੀ, ਜਾਂ ਕਿਸੇ ਵੱਡੇ ਐਗਜ਼ਾਮ ਦੇ ਲਈ ਤੁਸੀਂ ਅਪਰੋਚ ਕਰ ਰਹੇ ਹੋ, ਤਾਂ ਇਹ ਦੋਨੋਂ ਚੀਜ਼ਾਂ ਤੁਹਾਨੂੰ ਦੱਸਾਂਗਾ ਕਿ ਕੋਈ ਹੋਰ ਬੁੱਕ ਹੈ ਜਿਹੜੀ ਤੁਸੀਂ ਪ੍ਰੈਫਰ ਕਰ ਸਕਦੇ ਹੋ। ਬਟ ਪੰਜਾਬ ਦਾ ਜੇ ਪੰਜਾਬ ਪੁਲਿਸ ਦੀ ਗੱਲ ਕਰੀਏ ਤਾਂ ਇਹਨਾਂ ਦੋਨਾਂ ਲਈ ਸੇਮ ਇਨਸਾਨ ਦੀਆਂ ਬੁੱਕਸ ਨੇ ਜੀ, ਉਹਨੂੰ ਤੁਸੀਂ ਆਖਦੇ ਹੋ ਆਰ ਐਸ ਅਗਰਵਾਲ। ਦੋਨਾਂ ਰੀਜ਼ਨਿੰਗ ਦੇ ਵਿੱਚ ਵੀ ਤੇ ਆਰ ਐਸ ਅਗਰਵਾਲ ਤੁਹਾਡੀ ਕੁਆਂਟੀਟੇਟਿਵ ਐਪਟੀਟਿਊਡ ਦੇ ਵਿੱਚ ਵੀ ਤੁਹਾਨੂੰ ਮੈਥਸ ਦੇ ਵਿੱਚ ਕੰਮ ਦੇਣਗੀਆਂ। ਇਹ ਦੋਨੋਂ ਬੁੱਕਸ ਤੁਹਾਡੀਆਂ ਕਵਰ ਅਪ ਕਰ ਦੇਣਗੀਆਂ ਜੀ ਮੈਥ ਅਤੇ ਰੀਜ਼ਨਿੰਗ ਨੂੰ। ਆਰ ਐਸ ਅਗਰਵਾਲ ਦੋਨਾਂ ਦੇ ਲਈ ਸਫੀਸ਼ੀਐਂਟ ਹੈ, ਠੀਕ ਹੈ ਜੀ। ਇੰਗਲਿਸ਼ ਦੇ ਲਈ ਸਫੀਸ਼ੀਐਂਟ ਹੈ ਤੁਹਾਡਾ ਲੂਸੈਂਟ, ਪੰਜਾਬੀ ਦੇ ਲਈ ਤੁਹਾਡੀ ਨੌਵੀਂ ਦਸਵੀਂ ਦੀ ਪੰਜਾਬੀ ਦੀ ਵਿਆਕਰਨ ਹੈ ਉਹ ਤੁਹਾਡੀ ਸਫੀਸ਼ੀਐਂਟ ਰਹੇਗੀ। ਇਹਦੇ ਨਾਲ ਤੁਹਾਡਾ ਪੇਪਰ ਹੈ ਜਿਹੜਾ ਉਹ ਕਵਰ ਅਪ ਹੋ ਜਾਏਗਾ। ਹੁਣ ਇਸ ਚੀਜ਼ ਦਾ ਧਿਆਨ ਰੱਖਣਾ, ਮੈਥਸ ਦੇ ਵਿੱਚ ਆਰ ਐਸ ਅਗਰਵਾਲ ਹੈ ਜਿਹੜਾ ਤੁਹਾਡਾ ਥੋੜਾ ਜਿਹਾ ਡਿਫਰੈਂਟ ਲੈਵਲ ਦਾ ਵੀ ਹੋ ਸਕਦਾ ਜਾਂ ਡਿਫੀਕਲਟ ਲੈਵਲ ਦਾ ਵੀ ਹੋ ਸਕਦਾ, ਤਾਂ ਉਹ ਤੁਹਾਨੂੰ ਮਿਲੇਗਾ, ਤੁਹਾਨੂੰ ਹੈਲਪ ਕਰੇਗਾ ਇੰਸਪੈਕਟਰ ਦੇ ਵਿੱਚ। ਜੀਕੇ ਦੀ ਗੱਲ ਕਰੀਏ ਆਪਾਂ, ਜੀਕੇ ਇੱਕ ਮੇਨ ਐਸਪੈਕਟ ਆ ਜਾਂਦਾ ਇਹਦੇ ਵਿੱਚ, ਇਹਨੂੰ ਆਪਾਂ ਦੇਖੀਏ। ਸਭ ਤੋਂ ਪਹਿਲਾਂ ਆਪਾਂ ਜੀਕੇ ਜਿਹੜਾ ਉਹਨੂੰ ਤੁਹਾਡੇ ਨੂੰ ਓਪਨ ਕਰ ਲੈਂਦੇ ਹਾਂ ਥੋੜਾ ਜਿਹਾ ਕਿ ਚੀਜ਼ਾਂ ਹੁੰਦੀਆਂ ਕੀ ਨੇ ਜੀਕੇ ਦੇ ਵਿੱਚ। ਇਹਨਾਂ ਚੀਜ਼ਾਂ ਦਾ ਖਿਆਲ ਰੱਖੀਏ ਆਪਾਂ ਕਿ ਪੋਲਿਟੀ, ਦੂਸਰਾ ਜੀ ਇਹਦੇ ਵਿੱਚ ਤੁਹਾਡੇ ਲਈ ਆ ਜਾਂਦੀ ਹੈ ਪੰਜਾਬ ਜੀਕੇ, ਕਰੰਟ ਅਫੇਅਰਸ, ਠੀਕ ਹੈ ਜੀ। ਇਹ ਮੇਨ ਏਰੀਆਜ਼ ਨੇ ਜਿਹੜੇ ਤੁਹਾਡੇ ਜੀਕੇ ਦੇ ਰਹਿੰਦੇ ਨੇਗੇ ਪੰਜਾਬ ਪੁਲਿਸ ਕਾਂਸਟੇਬਲ ਦੇ ਪੇਪਰਾਂ ਦੇ ਵਿੱਚ। ਇਹਨਾਂ ਦੇ ਵਿੱਚੋਂ ਹੀ ਤੁਹਾਡੇ ਕੋਲ ਜੋ ਪੇਪਰ ਹੈ ਉਹ ਤੁਹਾਨੂੰ ਮਿਲਦਾ ਹੈਗਾ। ਕਰੰਟ ਅਫੇਅਰ ਆਉਂਦੀ ਹੈ, ਪੋਲਿਟੀ ਆਉਂਦਾ ਹੈ, ਪੰਜਾਬ ਜੀਕੇ ਆਉਂਦੀ ਹੈ। ਅਗਰ ਤੁਸੀਂ ਲੈ ਕੇ ਚੱਲੋਗੇ ਇੰਸਪੈਕਟਰ ਦੇ ਪੇਪਰ ਤਾਂ ਉਹਦੇ ਵਿੱਚ ਤੁਹਾਨੂੰ ਨੈਸ਼ਨਲ ਹਿਸਟਰੀ ਵੀ ਦੇਖਣ ਨੂੰ ਮਿਲੂਗੀ, ਨੈਸ਼ਨਲ ਜੀਕੇ ਵੀ ਤੁਹਾਨੂੰ ਦੇਖਣ ਨੂੰ ਮਿਲੂਗੀ, ਇਕਨੋਮਿਕਸ ਦਾ ਟੱਚ ਵੀ ਕਦੇ ਨਾ ਕਦੇ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਹੈਗਾ। ਤੇ ਇਹ ਜਿਹੜੀਆਂ ਤੁਹਾਡੀਆਂ ਸਾਇੰਸ ਦੀਆਂ ਚੀਜ਼ਾਂ ਆ ਗਈਆਂ, ਸਾਇੰਸ ਦੇ ਵਰਡਸ ਆ ਗਏ, ਉਹ ਵੀ ਦੇਖਣ ਨੂੰ ਮਿਲਦੇ ਨੇ। ਇਹ ਕਾਂਸਟੇਬਲ ਦੇ ਵਿੱਚ ਵੀ ਹੁੰਦਾ ਵੀ ਸਾਇੰਸ ਦਾ ਹੋ ਸਕਦਾ ਹੈ, ਸਾਇੰਸ ਦਾ ਇੱਕ ਕੁਐਸਚਨ ਕਿਤੇ ਨਾ ਕਿਤੇ ਤੁਹਾਨੂੰ ਆ ਜਾਵੇ, ਠੀਕ ਹੈ ਜੀ। ਇਹ ਚੀਜ਼ ਵੀ ਹੈ ਜਿਹੜੀ ਤੁਹਾਡੀ ਹੋ ਸਕਦੀ ਹੈ। ਇਸ ਤੋਂ ਇਲਾਵਾ ਨੈਸ਼ਨਲ ਹਿਸਟਰੀ ਨਾਲ ਸੰਬੰਧਿਤ ਵੀ ਇੱਕ ਅੱਧਾ ਕੁਐਸਚਨ ਆਉਣ ਦੇ ਕਾਫੀ ਚਾਂਸਸ ਇਹਦੇ ਵਿੱਚ ਬਣੇ ਰਹਿੰਦੇ ਨੇ, ਠੀਕ ਹੈ ਜੀ। ਸੋ ਇਹ ਆਪਾਂ ਚੀਜ਼ਾਂ ਇਹਨਾਂ ਨੂੰ ਵੀ ਜੋੜ ਹੀ ਲੈਂਦੇ ਆਂਗੇ, ਤੁਸੀਂ ਇੰਸਪੈਕਟਰ ਦੇ ਪੱਖ ਤੋਂ ਵੀ ਇਹਨਾਂ ਨੂੰ ਦੇਖ ਹੀ ਲੈਣਾ। ਤਾਂ ਆਪਾਂ ਨੈਸ਼ਨਲ ਹਿਸਟਰੀ ਦੀ ਵੀ ਇੱਥੇ ਗੱਲ ਕਰ ਲੈਂਦੇ ਹਾਂ ਜਾਂ ਨੈਸ਼ਨਲ ਜੀਕੇ ਦੀ ਵੀ ਇੱਥੇ ਗੱਲ ਕਰ ਲੈਂਦੇ ਹਾਂ, ਠੀਕ ਹੈ ਜੀ। ਚਲੋ ਹੁਣ ਇਹ ਤੁਸੀਂ ਕਵਰ ਕਿੱਦਾਂ ਕਰਨੇ ਨੇ, ਕਿੱਦਾਂ ਕਿੱਦਾਂ ਏਰੀਆਜ਼ ਜਿਹੜੇ ਤੁਸੀਂ ਉਹ ਲੈ ਕੇ ਚੱਲਣੇ ਨੇਗੇ। ਪੰਜਾਬ ਜੀਕੇ, ਪੰਜਾਬ ਜੀਕੇ ਦੇ ਲਈ ਤੁਹਾਨੂੰ ਮੈਂ ਇੱਕੋ ਨਾਮ ਦੇਵਾਂਗਾ ਜੀ, ਬਹੁਤ ਵਧੀਆ ਨਾਮ ਹੈ, ਬੁੱਕ ਦਾ ਨਾਮ ਹੈ ਜੀ ਇਹਦੇ ਵਿੱਚ ਸਾਡਾ ਪੰਜਾਬ, ਠੀਕ ਹੈ ਜੀ। ਸਾਡਾ ਪੰਜਾਬ ਨਾਮ ਦੀ ਬੁੱਕ ਹੈਗੀ। ਅਗਰ ਤੁਸੀਂ ਨਵਾਂ ਵੇਰੀਐਂਟ ਇਹਦਾ ਲਓਗੇ, ਨਵਾਂ ਐਡੀਸ਼ਨ ਲਓਗੇ, ਤਾਂ ਤੁਹਾਡੇ ਕਾਫੀ ਜ਼ਿਆਦਾ ਏਰੀਆਜ਼ ਨੇ ਜਿਹੜੇ ਸਾਡਾ ਪੰਜਾਬ ਕਵਰ ਕਰ ਦੇਵੇਗੀ। ਇਹ ਨਹੀਂ ਹੈ ਕਿ ਤੁਹਾਡੀ ਪੂਰੀ ਪੰਜਾਬ ਜੀਕੇ ਕਵਰ ਕਰ ਦੇਗੀ, ਇਦਾਂ ਸਾਡਾ ਪੰਜਾਬ ਨਹੀਂ ਕਰ ਸਕਦੀ। ਸਾਡਾ ਪੰਜਾਬ ਬਣੀ ਹੈ ਤੁਹਾਡੇ ਹਾਇਰ ਐਗਜ਼ਾਮਸ ਦੇ ਲਈ, ਬਟ ਸਾਡਾ ਪੰਜਾਬ ਪੰਜਾਬ ਜੀਕੇ ਦੇ ਲਈ ਸਭ ਤੋਂ ਵਧੀਆ ਹੁਣ ਤੱਕ ਦੀ ਮੈਨੂੰ ਬੁੱਕ ਲੱਗੀ ਹੈਗੀ ਜਿਹੜੀ ਤੁਹਾਨੂੰ ਨੌਲੇਜ ਦਿੰਦੀ ਹੈ। ਹਾਂ, ਜ਼ਿਆਦਾ ਤੁਸੀਂ ਜਾਓਗੇ ਤਾਂ ਉਹ ਤੁਸੀਂ ਰੈਫਰੈਂਸ ਲੈ ਸਕਦੇ ਹੋ, ਮਤਲਬ ਕਿ ਕੋਈ ਟੌਪਿਕ ਲੈ ਰਹੇ ਹੋ, ਤੁਹਾਨੂੰ ਟੌਪਿਕ ਦੇ ਵਿੱਚ ਇੰਟਰਸਟ ਆਇਆ ਤਾਂ ਰੈਫਰੈਂਸ ਦੇ ਲਈ ਤੁਸੀਂ ਅੱਗੇ ਚੀਜ਼ਾਂ ਜਿਹੜੀਆਂ ਉਹ ਪੜ੍ਹ ਸਕਦੇ ਹੋ, ਠੀਕ ਹੈ ਜੀ। ਤਾਂ ਇਹ ਤੁਹਾਡਾ ਆ ਗਿਆ ਪੰਜਾਬ ਜੀਕੇ ਦਾ। ਇਸ ਤੋਂ ਬਾਅਦ ਪੋਲਿਟੀ ਅਗਰ ਤੁਸੀਂ ਜਾਓਗੇ ਤਾਂ ਪੋਲਿਟੀ ਦੇ ਲਈ ਅਗਰ ਮੈਂ ਰੈਫਰ ਕਰੂੰਗਾ ਤੁਸੀਂ ਬੈਟਰ ਢੰਗ ਦੇ ਨਾਲ ਪੋਲਿਟੀ ਪੜ੍ਹਨੀ ਹੈਗੀ ਤਾਂ ਤੁਹਾਨੂੰ ਲక్ష్ਮੀਕਾਂਤ ਪੜ੍ਹਨੀ ਚਾਹੀਦੀ ਹੈ। ਬਟ ਲక్ష్ਮੀਕਾਂਤ ਥੋੜ੍ਹੀ ਜਿਹੀ ਹਾਇਰ ਬੁੱਕ ਆ ਜਾਂਦੀ ਹੈ, ਤਾਂ ਉਹ ਤੇ ਨਾ ਜਾਓ। ਕੋਈ ਵੀ ਤੁਹਾਨੂੰ ਪੰਜਾਬੀ ਦੀ ਬੁੱਕ, ਕਿਸੇ ਵੀ ਤਰ੍ਹਾਂ ਦੀ ਪੰਜਾਬੀ ਦੇ ਵਿੱਚ ਅਗਰ ਤੁਹਾਨੂੰ ਬੁੱਕ ਮਿਲਦੀ ਹੈ ਜਿਹਦੇ ਵਿੱਚ ਤੁਹਾਨੂੰ ਆਰਟੀਕਲਸ ਦੀ ਜਾਣਕਾਰੀ ਦਿੱਤੀ ਹੋਈ ਹੈ, ਆਰਟੀਕਲ ਸਾਹਮਣੇ ਲਿਖੇ ਹੋਏ ਨੇ, ਇੱਕ ਦੋ ਬੁੱਕਸ ਮੈਂ ਸਟੂਡੈਂਟਸ ਕੋਲ ਦੇਖੀਆਂ ਨੇ, ਏਡੀ ਸਾਰੀ ਬੁੱਕ ਹੁੰਦੀ ਹੈ, ਆਰਟੀਕਲ ਉਹਦੇ ਸਾਹਮਣੇ ਲਿਖੇ ਹੁੰਦੇ ਨੇ ਤੇ ਥੋੜ੍ਹੇ ਥੋੜ੍ਹੇ ਐਕਸਪਲੇਨ ਕੀਤੇ ਹੁੰਦੇ, ਤੁਹਾਡੀ ਸਫੀਸ਼ੀਐਂਟ ਰਹੇਗੀ। ਇਸ ਤੋਂ ਜ਼ਿਆਦਾ ਮੱਥਾ ਮਾਰਨ ਦੀ ਜ਼ਰੂਰਤ ਨਹੀਂ, ਕਿਉਂਕਿ ਤੁਸੀਂ ਪੇਪਰ ਕਲੀਅਰ ਕਰਨਾ ਤੇ ਅਗਰ ਤੁਸੀਂ ਉਹ ਯਾਦ ਰੱਖ ਸਕਦੇ ਹੋ ਤਾਂ ਉਹ ਚੀਜ਼ਾਂ ਤੁਹਾਡੇ ਲਈ ਸਫੀਸ਼ੀਐਂਟ ਨੇ। ਅਗਰ ਤੁਸੀਂ ਜਾਣਨਾ ਹੈ ਜਾਂ ਪੋਲਿਟੀ ਨੂੰ ਜਾਂ ਉਹਨੂੰ ਸਿੱਖਣਾ ਹੈਗਾ ਤਾਂ ਲక్ష్ਮੀਕਾਂਤ ਬੈਟਰ ਹੈ, ਜਾਂ ਮੇਰੇ ਲੈਕਚਰਸ ਲਗਾ ਸਕਦੇ ਹੋ, ਤਾਂ ਉਹ ਲੈਕਚਰਸ ਦੇ ਨਾਲ ਵੀ ਤੁਹਾਡੀ ਪੋਲਿਟੀ ਕਲੀਅਰ ਹੋ ਜਾਏਗੀ, ਠੀਕ ਹੈ ਜੀ। ਤਾਂ ਇਸ ਤੋਂ ਇਲਾਵਾ ਪੋਲਿਟੀ ਹੈ ਜਿਹੜੀ, ਇਦਾਂ ਦੀ ਬੁੱਕ ਦੇਖੋ ਕਿ ਤੁਹਾਨੂੰ ਪੰਜਾਬ ਨਾਲ ਸੰਬੰਧਿਤ, I think Punjabi ਦੀਆਂ ਕਈ ਬੁੱਕਸ ਆ ਜਾਂਦੀਆਂ ਜਿਨ੍ਹਾਂ ਦੇ ਵਿੱਚ ਆਰਟੀਕਲਸ ਦੀ ਜਾਣਕਾਰੀ ਜਿਹੜੀ ਉਹ ਦਿੱਤੀ ਹੋਈ ਹੈ ਤੇ ਨਾਲ ਨਾਲ ਉਹਨਾਂ ਦੇ ਰੈਫਰੈਂਸ ਵੀ ਦਿੱਤੇ ਹੋਏ ਨੇ ਵੀ ਇਹਦੇ ਨਾਲ ਸੰਬੰਧਿਤ ਆਹ ਕਮੇਟੀ ਹੈ, ਇਹਦੇ ਨਾਲ ਸੰਬੰਧਿਤ ਆਹ ਕੇਸ ਹੋਇਆ ਜੀ, ਉਹ ਚੀਜ਼ਾਂ ਇਨਫ ਨੇ ਪੋਲਿਟੀ ਦੇ ਲਈ। ਇਸ ਤੋਂ ਬਾਅਦ ਦਾ ਪੋਲਿਟੀ ਤੁਹਾਡੀ ਇੰਸਪੈਕਟਰ ਦੇ ਵਿੱਚ ਵੀ ਨਹੀਂ ਆਏਗੀ, ਠੀਕ ਹੈ ਜੀ। ਚਲੋ, ਕਰੰਟ ਅਫੇਅਰਸ ਸਭ ਤੋਂ ਵੱਡਾ ਮੁੱਦਾ ਜਿਹੜਾ ਤੁਹਾਡਾ ਸਟੂਡੈਂਟਸ ਦਾ ਬਣਿਆ ਰਹਿੰਦਾ ਹੁੰਦਾ ਜੀ, ਕਰੰਟ ਅਫੇਅਰਸ ਕਿੱਥੋਂ ਕਰੀਏ, ਕਰੰਟ ਅਫੇਅਰਸ ਕਿੱਥੋਂ ਕਰੀਏ, ਠੀਕ ਹੈ, ਕਿੱਥੋਂ ਆਉਂਦੇ ਨੇ, ਕਿੱਥੋਂ ਨਹੀਂ ਆਉਂਦੇ। ਤੁਹਾਨੂੰ ਮੈਂ ਦੱਸਾਂਗਾ ਜੀ, ਕਰੰਟ ਅਫੇਅਰ ਹੈ ਜੋ ਤੁਹਾਡੇ, ਜਿੱਥੇ ਤੱਕ ਮੈਂ ਚੀਜ਼ਾਂ ਰੀਡ ਕੀਤੀਆਂ ਨੇ ਜਾਂ ਦੇਖਿਆ ਨੇ ਗਿਆ ਕਿ ਕਰੰਟ ਅਫੇਅਰਸ ਜੇ ਆਪਾਂ ਪੰਜਾਬੀ ਦੇ ਵੀ ਆਉਣੇ ਸ਼ੁਰੂ ਹੋ ਚੁੱਕੇ ਨੇ, ਬਹੁਤ ਵਧੀਆ ਚੀਜ਼ ਆ, ਉਹਨਾਂ ਦੀ ਬਹੁਤ ਵਧੀਆ ਪਹਿਲ ਹੈ। ਮੈਂ ਤੁਹਾਨੂੰ ਨਾਮ ਹੈ ਜਿਹੜਾ ਉਹ ਲਿਖ ਕੇ ਦੇਵਾਂਗਾ, ਗਿਆਨਮ। ਗਿਆਨਮ ਦੀ ਕਰੰਟ ਅਫੇਅਰਸ ਦੀ ਪੀਡੀਐਫ ਆਉਂਦੀ ਹੈ ਜੀ, ਤੇ ਇਹ ਗਿਆਨਮ ਦੀ ਕਰੰਟ ਅਫੇਅਰਸ ਦੀ ਪੀਡੀਐਫ ਬਹੁਤ ਵਧੀਆ ਹੈਗੀ। ਜੋ ਚੀਜ਼ ਵਧੀਆ ਹੋਏਗੀ ਉਹਨੂੰ ਵਧੀਆ ਕਿਹਾ ਜਾਏਗਾ। ਇਹਦੇ ਵਿੱਚ ਸਾਰੀ ਡਿਟੇਲ ਦੇ ਵਿੱਚ ਜੋ ਚੀਜ਼ਾਂ ਨੇ ਉਹ ਦਿੱਤੀਆਂ ਹੋਈਆਂ ਨੇ। ਨਾਮੀ ਇੰਸਟੀਚਿਊਟ ਹੈ ਤੁਹਾਡੇ ਪੰਜਾਬ ਦੇ ਕਾਫੀ, ਉਹਨਾਂ ਨੇ ਵੀ ਕਰੰਟ ਅਫੇਅਰਸ ਕਰਨੇ ਸ਼ੁਰੂ ਕੀਤੇ ਨੇ, ਬਟ ਇੰਨੀ ਡਿਟੇਲ ਅਤੇ ਇੰਨੇ ਟੂ the point ਜੋ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਲਿਟਰਲੀ ਪੇਪਰ ਦੇ ਕਨਸੈਪਟ ਤੋਂ ਸਮਝਾਉਂਦੇ ਨੇਗੇ, ਉਹ ਗਿਆਨਮ ਦੀ ਪੀਡੀਐਫ ਦੇ ਵਿੱਚ ਮਿਲਦੀਆਂ ਨੇ। ਅਗਰ ਤੁਸੀਂ ਉਹ ਪੀਡੀਐਫਸ ਲਗਾਉਣੀਆਂ ਸ਼ੁਰੂ ਕਰ ਦੋ, ਫ੍ਰੀ ਦੇ ਵਿੱਚ ਪੀਡੀਐਫ ਤੁਹਾਨੂੰ ਇਹਨਾਂ ਦੀ ਵੈਬਸਾਈਟ ਤੇ ਮਿਲ ਜਾਣਗੀਆਂ। ਇਸ ਦੇ ਲਈ ਮੈਂ ਗਿਆਨਮ ਦਾ ਵੀ ਧੰਨਵਾਦ ਹੈ ਜਿਹੜਾ ਉਹ ਕਰਨਾ ਚਾਹੁੰਦਾਗਾ। ਇਹਦੇ ਵਿੱਚ ਅਗਰ ਤੁਸੀਂ ਉਹ ਮੰਥਲੀ ਪੀਡੀਐਫਸ ਹੈ ਜਿਹੜੀਆਂ ਉਹ ਲਗਾਉਣੀਆਂ ਸ਼ੁਰੂ ਕਰਦੇ ਹੋ, ਠੀਕ ਹੈ ਜੀ, ਤਾਂ ਤੁਹਾਡੀ ਇੱਕ ਮੰਥ ਦੀ ਉਹ ਜਾਣਕਾਰੀ ਜਿਹੜੇ ਦੀ ਲਗਾ ਰਹੇ ਹੋ ਤੁਹਾਡੀ ਕੰਪਲੀਟ ਹੈ। ਇਸ ਤੋਂ ਬਾਹਰ ਮੱਥਾ ਮਾਰਨ ਦੀ ਜ਼ਰੂਰਤ ਨਹੀਂ ਹੈ ਤੁਹਾਨੂੰ। ਕਿਸੇ ਵੀ ਪੇਪਰ ਦੇ ਲਈ ਜਾਓ, ਪੰਜਾਬ ਪੁਲਿਸ ਹੀ ਨਹੀਂ, ਤਾਂ ਇਹ ਚੀਜ਼ ਹੈ ਜਿਹੜੀ ਮੈਨੂੰ ਤਾਂ ਇਹਨਾਂ ਦੀ ਸਭ ਤੋਂ ਬੈਸਟ ਹੈ ਜਿਹੜੀ ਉਹ ਲੱਗੀ ਹੈ ਜੀ ਗਿਆਨਮ ਦੀ, ਕਿਉਂਕਿ ਟੂ the point ਚੀਜ਼ਾਂ ਜਿਹੜੀਆਂ ਤੁਹਾਨੂੰ ਉਹ ਦੇ ਰਹੇ ਨੇ ਤੁਹਾਡੇ ਪੇਪਰਾਂ ਦੇ ਨਾਲ ਸੰਬੰਧਿਤ, ਪੰਜਾਬ ਦੇ ਪੇਪਰਾਂ ਨਾਲ ਸੰਬੰਧਿਤ ਉਹ ਚੀਜ਼ਾਂ ਆ ਰਹੀਆਂ ਨੇ ਜੀ ਉਹਦੇ ਵਿੱਚ, ਠੀਕ ਹੈ ਜੀ, ਉਹਨਾਂ ਨਾਲ ਰਿਲੇਟਡ ਹੈ। ਬਾਕੀ ਸਾਡੇ ਵੀ ਕਰੰਟ ਅਫੇਅਰ ਆ ਰਹੇ ਨੇ, ਆਪਣੀ ਵੀ ਵੈਬਸਾਈਟ ਨੇ, ਬਟ ਸਾਡੇ ਜ਼ਿਆਦਾਤਰ ਟਾਰਗੇਟਡ ਹੁੰਦੇ ਨੇ ਗਰੁੱਪ ਏ ਬੀ ਦੇ ਲਈ, ਉਹ ਜ਼ਿਆਦਾ ਡਿਟੇਲ ਦੇ ਵਿੱਚ ਹੁੰਦੇ ਨੇ ਤੇ ਡੇਲੀ ਕਰੰਟ ਅਫੇਅਰ ਹੁੰਦੇ ਨੇ ਉਹ। ਨੈਕਸਟ ਜੀ, ਇਸ ਤੋਂ ਬਾਅਦ ਤੁਹਾਡੇ ਲਈ ਆ ਗਿਆ ਸਾਇੰਸ। ਸਾਇੰਸ ਦੇ ਤੁਹਾਨੂੰ ਲਿਟਰਲ ਫੈਕਟ ਹੀ ਕਰਨੇ ਪੈਣਗੇ, ਜਿੱਦਾਂ ਕਿ ਹਿਊਮਨ ਬਾਡੀ, ਦੀ ਜਾਣਕਾਰੀ ਹੈ ਜਿਹੜੀ ਤੁਹਾਨੂੰ ਉਹ ਕਿਤੋਂ ਮਿਲ ਰਹੀ ਹੈ, ਤਾਂ ਹਿਊਮਨ ਬਾਡੀ ਨੂੰ ਤੁਸੀਂ ਪੜ੍ਹ ਸਕਦੇ ਹੋ ਇੱਕ ਅੱਧੇ ਕੁਐਸਚਨ ਦੇ ਲਈ ਕਿ ਕਈ ਵਾਰ ਆਪ ਜਾਵੇ ਤਾਂ ਹਿਊਮਨ ਬਾਡੀ ਦੀ ਜਾਣਕਾਰੀ ਹੋ ਗਈ, ਰੋਗਾਂ ਦੀ ਜਾਣਕਾਰੀ ਹੋ ਗਈ ਜਿਹਨਾਂ ਨੂੰ ਤੁਸੀਂ ਡਿਸੀਜ਼ ਆਖ ਦਿੰਦੇ ਹੋ, ਠੀਕ ਹੈ ਜੀ, ਇਹਨਾਂ ਦੀ ਜਾਣਕਾਰੀ ਹੋ ਗਈ। ਇਸ ਤੋਂ ਜ਼ਿਆਦਾ ਸਾਇੰਸ ਹੈ ਜਿਹੜੀ ਤੁਹਾਨੂੰ ਔਖੀ ਨਹੀਂ ਆਉਂਦੀ ਹੁੰਦੀ। ਬੇਸਿਕ ਜੋ ਜਾਣਕਾਰੀਆਂ ਹੁੰਦੀਆਂ ਨੇ ਜਾਂ ਸਾਇੰਸ ਨਾਲ ਰਿਲੇਟਡ ਰਿਲੇਟਡ ਜੋ ਬੇਸਿਕ ਫੈਕਟ ਆ ਜਾਂਦੇ ਨੇ, ਉਹ ਤੁਹਾਨੂੰ ਈਜ਼ੀਲੀ ਗੂਗਲ ਤੇ ਸਰਚ ਕਰੋਗੇ ਤਾਂ ਸਾਇੰਸ ਨਾਲ ਰਿਲੇਟਡ ਫੈਕਟ ਤੁਹਾਨੂੰ ਮਿਲ ਜਾਣਗੇ। ਹਿਊਮਨ ਬਾਡੀ ਨਾਲ ਰਿਲੇਟਡ ਹੋ ਗਏ, ਸਾਇੰਸ ਨਾਲ ਰਿਲੇਟਡ ਹੋ ਗਏ, ਲਾਈਟ ਨਾਲ ਰਿਲੇਟਡ ਹੋ ਗਏ, ਇੱਦਾਂ ਦਾ ਕੁਐਸਚਨ ਹੈ ਜਿਹੜਾ ਉਹ ਡਿਵੈਲਪ ਉਹ ਤੁਹਾਨੂੰ ਇੱਥੋਂ ਮਿਲ ਜਾਏਗਾ। ਨੈਸ਼ਨਲ ਜੀਕੇ ਅਗਰ ਆਪਾਂ ਗੱਲ ਕਰੀਏ ਇੰਸਪੈਕਟਰ ਦੇ ਪੱਖ ਤੋਂ, ਤਾਂ ਨੈਸ਼ਨਲ ਜੀਕੇ ਦੇ ਲਈ ਤੁਹਾਨੂੰ ਜੀ ਹਿਸਟਰੀ ਵੀ ਕਵਰ ਅਪ ਕਰਨੀ ਪਏਗੀ। ਦੋ ਤੋਂ ਤਿੰਨ ਕੁਐਸਚਨਸ ਹੋ ਸਕਦੇ ਨੇਗੇ ਤੇ ਉਹ ਹਿਸਟਰੀ ਬਹੁਤ ਵਾਸਟ ਹੈ, ਐਂਸ਼ੀਅੰਟ ਤੋਂ ਲੈ ਕੇ ਤੁਹਾਡੇ ਲਈ ਮਾਡਰਨ ਤੱਕ ਕਾਫੀ ਵਾਸਟ ਹਿਸਟਰੀ ਪਈ ਹੈ। ਤੁਹਾਨੂੰ ਜਿਓਗ੍ਰਾਫੀ ਵੀ ਕਵਰ ਅਪ ਕਰਨੀ ਪਏਗੀ, ਠੀਕ ਹੈ ਜੀ। ਇਸ ਤੋਂ ਇਲਾਵਾ ਤੁਹਾਨੂੰ ਇਕਨੋਮਿਕਸ ਵੀ ਕਵਰ ਅਪ ਕਰਨੀ ਪਏਗੀ। ਤਾਂ ਇਹਨਾਂ ਦੇ ਲਈ ਮੈਂ ਤੁਹਾਨੂੰ ਬੈਸਟ ਕਹੂੰਗਾ ਕਿ ਅਗਰ ਤੁਸੀਂ ਇੰਸਪੈਕਟਰ ਦੀ ਤਿਆਰੀ ਕਰ ਰਹੇ ਹੋ ਤਾਂ ਤੁਹਾਨੂੰ ਚੀਜ਼ਾਂ ਵੀ ਕਿੱਦਾਂ ਹੋਣੀਆਂ ਨੇ ਇਹਨਾਂ ਦੀ ਵੀ ਨੌਲੇਜ ਹੋਣੀ ਚਾਹੀਦੀ ਹੈ। ਤਾਂ ਤੁਸੀਂ ਪਿਕ ਕਰੋ, ਇਸ ਦੇ ਲਈ ਤੁਸੀਂ ਪਿਕ ਕਰੋ ਜੀ N C E R T, ਇਹਨਾਂ ਨੂੰ ਪਿਕ ਕਰੋ, ਇਹਨਾਂ ਤੋਂ ਇਹ ਜਾਣਕਾਰੀ ਲਓ, ਇਹ ਤੁਹਾਡੇ ਲਈ ਬੈਸਟ ਰਹਿਣਗੀਆਂ ਨੈਸ਼ਨਲ ਜੀਕੇ ਦੇ ਲਈ। ਕੋਈ ਬੁੱਕ ਮੈਂ ਤੁਹਾਨੂੰ ਹੋਰ ਅਲੱਗ ਤੋਂ ਸੁਜੈਸਟ ਨਹੀਂ ਕਰੂੰਗਾ ਇੰਸਪੈਕਟਰ ਨੂੰ, ਕਿਉਂਕਿ ਅਗਰ ਤੁਸੀਂ ਐਡੀ ਪੋਸਟ ਤੇ ਜਾ ਰਹੇ ਹੋ ਤਾਂ ਤੁਹਾਨੂੰ ਬੈਕਗ੍ਰਾਉਂਡ ਦੀ ਜਿਹੜੀ ਉਹਦੀ ਜਾਣਕਾਰੀ ਹੈ ਉਹ ਹੋਣੀ ਲਾਜ਼ਮੀ ਹੈ, ਠੀਕ ਹੈ ਜੀ। ਸੋ ਇਹ ਆ ਗਿਆ ਤੁਹਾਡਾ ਬੁੱਕਸ ਦਾ ਫੰਡਾ ਕਿ ਕਿਹੜੀਆਂ ਕਿਹੜੀਆਂ ਬੁੱਕਸ ਨੇ ਉਹ ਹੋਣੀਆਂ ਚਾਹੀਦੀਆਂ ਨੇ, ਠੀਕ ਹੈ ਜੀ। ਤਾਂ ਇਹਨਾਂ ਆਪਾਂ ਬੁੱਕਸ ਦੀ ਇਹ ਗੱਲ ਉਹ ਕਰ ਲਈ ਹੈ। ਚਲੋ ਨੈਕਸਟ ਇੱਕ ਹੋਰ ਆਪਾਂ ਪੁਆਇੰਟ ਦੀ ਗੱਲ ਕਰੀਏ ਕਿ ਹੁਣ ਤੁਸੀਂ ਕਰਨਾ ਕਿੱਦਾਂ ਹੈ। ਹੁਣ ਕਈ ਸਟੂਡੈਂਟ ਹੈ ਜਿਹੜੇ ਉਹ ਫਸਟ ਟਾਈਮ ਤਿਆਰੀ ਕਰ ਰਹੇ ਹੋਣਗੇ ਜਾਂ ਪਹਿਲੀ ਵਾਰ ਪੇਪਰ ਭਰ ਰਹੇ ਹੋਣਗੇ, ਇਸ ਵਾਰ ਉਹਨਾਂ ਨੇ ਪੰਜਾਬ ਪੁਲਿਸ ਦਾ ਭਰਨਾ ਹੋਏਗਾ, ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਮੈਂ ਸੁਝਾਅ ਦੇਣਾ ਚਾਹੂੰਗਾ ਕਿ ਤੁਸੀਂ ਰਸ਼ ਨਹੀਂ ਕਰਨਾ ਕਿਤੇ ਚੀਜ਼ਾਂ ਨੂੰ, ਇੱਦਾਂ ਨਹੀਂ ਹੈ ਕਿ ਹਫਲ ਕੇ ਨਹੀਂ ਲੈ ਕੇ ਚੱਲਣਾ। ਉਹਨਾਂ ਦਾ ਟਾਈਮ ਮੈਨੇਜਮੈਂਟ ਕਰਨੀ ਹੈ, ਕਿਹੜੀ ਚੀਜ਼ ਤੁਸੀਂ ਕਦੋਂ ਕਰੋਗੇ, ਕਿਹੜੀ ਚੀਜ਼ ਕਦੋਂ ਕਰੋਗੇ, ਤੇ ਉਹ ਜਿਹੜਾ ਟਾਈਮ ਹੈ ਉਹ ਟਾਈਮ ਦੀ ਸਰਟਨਟੀ ਬਣਾ ਕੇ ਰੱਖਣੀ ਹੈ। ਤੇ ਉਹ ਜਿਹੜੀ ਵੀ ਚੀਜ਼ ਤੁਸੀਂ ਕਰ ਰਹੇ ਹੋ, ਮੰਨ ਲਓ ਅੱਜ ਤੁਸੀਂ ਇੱਕ ਘੰਟੇ ਦੀ ਮੈਥ ਦੀ ਕਲਾਸ ਲਗਾਈ ਹੈ ਤਾਂ ਉਹਨੂੰ ਅੱਧਾ ਘੰਟਾ ਰਿਵੀਜ਼ਨ ਨੂੰ ਦਿਓ, ਘੰਟੇ ਤੋਂ ਬਾਅਦ ਦਿਓ ਚਾਹੇ ਅੱਧੇ ਘੰਟੇ ਤੋਂ ਬਾਅਦ ਦਿਓ, ਅੱਧਾ ਘੰਟਾ ਰਿਵੀਜ਼ਨ ਨੂੰ ਦਿਓ ਤੇ ਸ਼ਾਮ ਦੇ ਟਾਈਮ ਤੇ ਉਸ ਦੇ ਦੁਬਾਰਾ ਫਿਰ ਤੋਂ ਤੁਸੀਂ ਸਾਰੇ ਟੌਪਿਕ ਦੀ ਜਿਹੜੀ ਰਿਵੀਜ਼ਨ ਕਰੋ ਜੀ। ਸੋ ਵੀ ਤੁਸੀਂ ਕਲਾਸਿਸ ਲਗਾਓਗੇ, ਫਰੈਸ਼ਰਸ ਨੂੰ ਇਹ ਚੀਜ਼ ਮੈਂ ਦੱਸ ਰਿਹਾ, ਜੋ ਵੀ ਤੁਸੀਂ ਕਲਾਸਿਸ ਲਗਾਓਗੇ ਤੁਹਾਡੀਆਂ ਕਲਾਸਿਸ ਇਨਫ ਨਹੀਂ ਰਹਿਣਗੀਆਂ, ਤੁਹਾਨੂੰ ਖੁਦ ਨੂੰ ਪ੍ਰੈਕਟਿਸ ਕਰਨੀ ਪਏਗੀ, ਫੇਰ ਹੀ ਤੁਹਾਡੇ ਜੋ ਪੱਲੇ ਆ ਉਹ ਚੀਜ਼ਾਂ ਪੈਣਗੀਆਂ, ਠੀਕ ਹੈ ਜੀ। ਜੇ ਤੁਸੀਂ ਜੀਕੇ ਦੀ ਕੋਈ ਕਲਾਸ ਲਗਾ ਰਹੇ ਹੋ ਤਾਂ ਜੀਕੇ ਦੀ ਕਲਾਸ ਹੋਣ ਤੋਂ ਬਾਅਦ ਅਗਰ ਤੁਹਾਡੇ ਲਈ ਟਾਈਮ ਹੈ ਤਾਂ ਇਮੀਡੀਏਟ ਹੈ ਜਿਹੜਾ ਉਸ ਚੀਜ਼ ਨੂੰ ਰਿਵਾਈਜ਼ ਕਰੋ, ਇੱਕ ਵਾਰ ਨਿਗਾਹ ਥਾਣੀ ਕੱਢੋ। ਇਸ ਤੋਂ ਬਾਅਦ ਸ਼ਾਮ ਦੇ ਟਾਈਮ ਜੋ ਤੁਸੀਂ ਸਿਟਿੰਗ ਕਰੋਗੇ ਆਪਣੀ, ਬੈਠੋਗੇ, ਉਹਨਾਂ ਚੀਜ਼ਾਂ ਤੇ ਧਿਆਨ ਦਿਓਗੇ, ਤਾਂ ਉਸ ਤੋਂ ਬਾਅਦ ਸਪੈਸੀਫਿਕ ਟਾਈਮ ਹੈ ਜਿਹੜਾ ਉਸ ਟੌਪਿਕ ਦੇ ਲਈ ਦਿਓ। ਤੇ ਜਿੰਨਾ ਟੌਪਿਕ ਤੁਸੀਂ ਕਰ ਲਿਆ ਤਾਂ ਇੰਟਰਨੈਟ ਬਹੁਤ ਜ਼ਿਆਦਾ ਹੈ, ਉਸ ਤੇ ਬਹੁਤ ਜ਼ਿਆਦਾ ਐਮ ਸੀ ਕਿਊ ਪਏ ਨੇ, ਨਾਲ ਦੀ ਨਾਲ ਉਸ ਦੇ ਐਮ ਸੀ ਕਿਊ ਲਗਾਓ, ਠੀਕ ਹੈ ਜੀ। ਇੱਕ ਚਾਹੇ ਤੁਸੀਂ ਪਹਿਲੀ ਵਾਰ ਪੇਪਰ ਦੇ ਰਹੇ ਹੋ ਚਾਹੇ ਦੂਸਰੀ ਵਾਰ ਪੇਪਰ ਦੇ ਰਹੇ ਹੋ, ਇੱਕ ਫੰਡਾ ਹਮੇਸ਼ਾ ਬਣਨਾ ਤੁਸੀਂ ਆਪਣੇ ਲਵੇ ਰੱਖਣਾਗਾ ਕਿ ਜੋ ਵੀ ਚੀਜ਼ ਕਰ ਰਹੇ ਹੋ ਰੈਪੀਟੀਸ਼ਨ, ਜੋ ਵੀ ਚੀਜ਼ ਕਰ ਰਹੇ ਹੋ ਰੈਪੀਟੀਸ਼ਨ ਕਰੋ, ਟਾਈਮ ਮੈਨੇਜਮੈਂਟ ਕਰੋ ਆਪਣੀ।
ਟਾਈਮ ਮੈਨੇਜਮੈਂਟ ਕਰੋ। ਅਗਰ ਤੁਸੀਂ ਚੀਜ਼ਾਂ ਕਰ ਰਹੇ ਹੋ, ਅਗਰ ਪੇਪਰ ਭਰ ਰਹੇ ਹੋ, ਤਾਂ ਉਹ ਪੇਪਰ ਭਰਨ 'ਤੇ ਵੀ ਪੈਸਾ ਖਰਾਬ ਨਾ ਕਰੋ ਅਗਰ ਤੁਸੀਂ ਉਹਨਾਂ ਦੇ ਲਈ ਸੀਰੀਅਸ ਨਹੀਂ ਹੋ। ਟਾਈਮ ਮੈਨੇਜਮੈਂਟ ਕਰੋ, ਉਹਦੇ ਨਾਲ ਚੀਜ਼ਾਂ ਜਿਹੜੀਆਂ ਰਨ ਕਰਨੀਆਂ ਸ਼ੁਰੂ ਕਰੋ। ਤੇ ਟਾਈਮ ਮੈਨੇਜਮੈਂਟ ਦੇ ਵਿੱਚ ਇੱਕ ਚੀਜ਼ ਹੈ, ਇੱਕ ਫੈਕਟਰ ਹੈ, ਹਮੇਸ਼ਾ ਜੋੜ ਕੇ ਰੱਖੋ, ਰੈਪੀਟੀਸ਼ਨ। ਰੈਪੀਟੀਸ਼ਨ ਹੈ ਜਿਹੜੀ ਉਹ ਤੁਹਾਡੀ ਹੋਣੀ ਰਹਿਣੀ ਚਾਹੀਦੀ ਹੈ, ਰਿਵੀਜ਼ਨ ਤੁਹਾਡੀ ਹੁੰਦੀ ਰਹਿਣੀ ਚਾਹੀਦੀ ਹੈ, ਐਮ ਸੀ ਕਿਊ ਹੋਣੇ ਚਾਹੀਦੇ ਆ ਜੀ, ਵੱਧ ਤੋਂ ਵੱਧ ਐਮ ਸੀ ਕਿਊ ਹੋਣੇ ਚਾਹੀਦੇ। ਜਿਹੜਾ ਵੀ ਤੁਸੀਂ ਟੌਪਿਕ ਹੈ ਉਹ ਸਰਟਨ ਕਰਨਾ, ਵੱਧ ਤੋਂ ਵੱਧ ਉਸ ਦੇ ਐਮ ਸੀ ਕਿਊ ਲਗਾਓ। ਜਿੰਨੇ ਜ਼ਿਆਦਾ ਐਮ ਸੀ ਕਿਊ ਲਗਾਓਗੇ, ਓਨਾ ਤੁਹਾਡਾ ਟੌਪਿਕ ਹੈ ਉਹ ਕਲੀਅਰ ਹੋਏਗਾ। ਠੀਕ ਹੈ ਜੀ, ਇਸ ਚੀਜ਼ ਦੀ ਮੈਂ ਤੁਹਾਨੂੰ ਗਾਰੰਟੀ ਦੇ ਰਿਹਾ ਇੱਥੇ ਖੜ੍ਹ ਕੇ ddacademy ਦੀ ਤਰਫੋਂ। ਠੀਕ ਹੈ ਜੀ, ਸੋ ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਣਾ ਗਾ ਤੇ ਸੀਰੀਅਸ ਹੋ ਕੇ ਤਿਆਰੀ ਨੂੰ ਕਰੋ। ਅਗਰ ਤੁਸੀਂ ਸੀਰੀਅਸ ਨਹੀਂ ਹੋਣਾ ਤਾਂ don't think ਕਿ ਕੋਈ ਪ੍ਰਮਾਤਮਾ ਜਾਂ ਕੋਈ ਬਾਬਾ ਤੁਹਾਨੂੰ ਕੋਈ ਨੌਕਰੀ ਤੇ ਲਵਾ ਦੇਗਾ, ਚਮਤਕਾਰ ਹੋ ਜਾਏਗਾ, ਇਦਾਂ ਦੀਆਂ ਚੀਜ਼ਾਂ ਨਹੀਂ ਹੋਣਗੀਆਂ। ਸੀਰੀਅਸ ਹੋ ਕੇ ਟਾਈਮ ਸੈੱਟ ਕਰੋ ਆਪਣਾ ਇੱਕ, ਚੀਜ਼ਾਂ ਨੂੰ ਸੀਰੀਅਸ ਰੂਪ ਦੇ ਵਿੱਚ ਲੈ ਕੇ ਚੱਲੋ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕਰੋ। ਆਪਣੀ ਅੱਠ ਘੰਟਿਆਂ ਦੀ ਨੀਂਦ ਦਾ, ਦਸ ਘੰਟਿਆਂ ਦੀ ਨੀਂਦ ਦਾ ਛੇ ਘੰਟਿਆਂ ਤੇ ਲਿਆਓ, ਉਹਦੇ ਦੋ ਘੰਟੇ ਬਚਾਓ। ਠੀਕ ਹੈ ਜੀ, ਅੱਖਾਂ ਤੇ ਕਾਲੇ ਘੇਰੇ ਤੇ ਤੁਹਾਡੇ ਜਿਹੜੇ ਕਾਲੇ ਘੇਰੇ ਪੈਂਦੇ ਪੈ ਜਾਣ ਦਿਓ, ਕੋਈ ਇਸ਼ੂ ਨਹੀਂ। ਤੁਹਾਡੇ ਦੋਸਤ ਗੁੱਸੇ ਹੁੰਦੇ ਹੋ ਜਾਣ ਦਿਓ, ਦੋ ਸੰਬੰਧੀ ਗੁੱਸੇ ਹੁੰਦੇ ਹੋ ਜਾਣ ਦਿਓ, ਉਹਨਾਂ ਨੇ ਕੀ ਦੇਣਾ ਤੁਹਾਨੂੰ? ਨੌਕਰੀ ਨੇ ਤੁਹਾਨੂੰ ਬਹੁਤ ਕੁਛ ਦੇਣਾ ਗਾ। ਤਾਂ ਇਹਨਾਂ ਚੀਜ਼ਾਂ ਨੂੰ ਧਿਆਨ ਰੱਖੋ ਤੇ ਇਹ ਤੇ ਮੱਥਾ ਮਾਰੋ। ਦੂਸਰੇ ਕੈਂਡੀਡੇਟ ਜਿਹੜੇ ਪਹਿਲਾਂ ਤਿਆਰੀ ਕਰ ਚੁੱਕੇ ਨੇ ਬਟ ਪੇਪਰਾਂ ਦੇ ਵਿੱਚੋਂ ਮਾਰ ਖਾ ਜਾਂਦੇ ਨੇ, ਕਿਤੇ ਨਾ ਕਿਤੇ ਨੰਬਰ ਉਹਨਾਂ ਦੇ ਘਟ ਜਾਂਦੇ ਨੇ, ਤਾਂ ਤੁਹਾਡੇ ਲਈ ਇੱਕੋ ਇੱਕ ਸਲਾਹ ਹੈ ਮੇਰੀ ਕਿ ਤੁਸੀਂ ਏਰੀਆਜ਼ ਪਿਕ ਕਰੋ, ਸਾਰੇ ਏਰੀਆਜ਼ ਪਿਕ ਕਰੋ ਅਲੱਗ-ਅਲੱਗ ਵੱਖੋ ਵੱਖਰੇ। ਠੀਕ ਹੈ ਜੀ, ਪ੍ਰੀਵੀਅਸ ਈਅਰ ਲਗਾਓ, ਏਰੀਆਜ਼ ਪਿਕ ਕਰੋ ਤੇ ਉੱਥੇ ਦੇਖੋ ਤੁਹਾਡੇ ਨੰਬਰ ਕਿੱਥੇ ਘਟ ਰਹੇ ਨੇ। ਇਹ ਚੀਜ਼ ਹੈ ਜਿਹੜੀ ਉਹਨਾਂ ਕੈਂਡੀਡੇਟਸ ਦੇ ਲਈ ਬਹੁਤ ਸਰਟਨ ਹੈ। ਲੈਂਗੁਏਜ ਦੇ ਵਿੱਚੋਂ ਇੱਕ ਵੀ ਨੰਬਰ ਨਹੀਂ ਘਟਣਾ ਚਾਹੀਦਾ। ਪੰਜਾਬੀ ਦੇ ਵਿੱਚੋਂ ਦਸ ਹੈ ਤਾਂ ਮੈਨੂੰ ਦਸ ਹੀ ਚਾਹੀਦੇ ਨੇਗੇ। ਠੀਕ ਹੈ ਜੀ, ਦਸ ਨੰਬਰ ਤੁਹਾਡੇ ਹੋਣੇ ਚਾਹੀਦੇ ਨੇਗੇ। ਇੰਗਲਿਸ਼ ਤੁਹਾਨੂੰ ਟਫ ਲੱਗ ਰਹੀ ਹੈ, ਇੰਗਲਿਸ਼ ਦੇ ਵਿੱਚੋਂ ਤੁਹਾਡੇ ਤਿੰਨ ਜਾਂ ਚਾਰ ਨੰਬਰ ਆਉਂਦੇ ਨੇਗੇ, ਚਾਰ ਜਾਂ ਪੰਜ ਲੈਣੇ ਸ਼ੁਰੂ ਕਰ ਦਿੱਤੇ, ਇੰਪਰੂਵ ਕਰੋ, ਜਿੰਨਾ ਵੀ ਜ਼ੋਰ ਲੱਗ ਰਿਹਾ ਲਾਉਣਾ ਪੈ ਰਿਹਾ ਕਰੋ, ਅੱਠ ਤੋਂ ਨੌ ਨੰਬਰ ਇਹਦੇ ਵਿੱਚ ਤੁਸੀਂ ਇੰਗਲਿਸ਼ ਦੇ ਵਿੱਚ ਲੈ ਕੇ ਆਉਣੇ ਨੇ ਜੀ। ਲੈਂਗੁਏਜਸ ਦੇ ਵਿੱਚ ਹਮੇਸ਼ਾ ਤੁਹਾਡੇ ਆ ਜਿਹੜੇ ਇੰਨੀ ਚੀਜ਼ ਦਾ ਧਿਆਨ ਰੱਖਣਾ ਕਿ ਲੈਂਗੁਏਜ ਦੇ ਵਿੱਚੋਂ ਨੱਬੇ ਪਰਸੈਂਟ ਤੋਂ ਨੰਬਰ ਤੁਹਾਡੇ ਘਟਣੇ ਨਹੀਂ ਚਾਹੀਦੇ, ਦੋਨਾਂ ਦੇ ਨੰਬਰ ਜੋੜ ਕੇ। ਲੈਂਗੁਏਜ ਤੁਹਾਨੂੰ ਪਾਸ ਕਰਾਉਣਗੀਆਂ, ਲੈਂਗੁਏਜ ਤੁਹਾਨੂੰ ਸਿਲੈਕਟ ਕਰਾਉਣਗੀਆਂ, ਇਸ ਚੀਜ਼ ਦਾ ਧਿਆਨ ਰੱਖਣਾ ਗਾ। ਰੀਜ਼ਨਿੰਗ ਦੀ ਗੱਲ ਕਰੀਏ ਤਾਂ ਰੀਜ਼ਨਿੰਗ ਬਹੁਤ ਸੌਖਾ ਏਰੀਆ ਆ ਜਾਂਦਾ ਹੈ ਮੈਥ ਦੇ ਮੁਕਾਬਲੇ। ਜੋ ਤੁਸੀਂ ਇਹਨੂੰ ਮੈਥ ਦੇ ਕੰਪੈਰੀਜ਼ਨ ਪੜ੍ਹਦੇ ਹੋ ਤਾਂ ਰੀਜ਼ਨਿੰਗ ਤੁਸੀਂ ਕਰਨੀ ਸਿੱਖ ਲੈਂਦੇ ਹੋ, ਠੀਕ ਹੈ। ਤਾਂ ਇਹਦਾ ਕੋਈ ਵੀ ਏਰੀਆ, ਕਿਸੇ ਵੀ ਖੇਤਰ, ਕਿਸੇ ਵੀ ਟੌਪਿਕ ਨੂੰ ਛੱਡੋ ਨਾ। ਕੋਈ ਟੌਪਿਕ ਡਿਫੀਕਲਟ ਲੱਗ ਰਿਹਾ ਤਾਂ ਉਹਦੀ ਜ਼ਿਆਦਾ ਪ੍ਰੈਕਟਿਸ ਕਰੋ, ਬਟ ਕੋਈ ਟੌਪਿਕ ਨਾ ਇਹਦਾ ਛੱਡੋ, ਕਿਉਂਕਿ ਰੀਜ਼ਨਿੰਗ ਸਰਟਨ ਹੈ, ਪੇਪਰ ਦੇ ਵਿੱਚ ਆਊ ਉਹੀ ਟੌਪਿਕ ਆਉਣਗੇ, ਉਹੀ ਰਿਵਾਈਜ਼ ਹੋਣਗੇ। ਠੀਕ ਹੈ ਜੀ, ਤਾਂ ਇਹਨਾਂ ਦੇ ਵਿੱਚੋਂ ਸਾਵਾਂ ਪੇਪਰ ਆਊਗਾ ਤੇ ਉਹ ਸਾਵੇਂ ਪੇਪਰਸ ਨੂੰ ਇਹਨਾਂ ਨੂੰ ਵੀ ਤੁਸੀਂ ਹੰਡਰਡ ਪਰਸੈਂਟ ਕਰਨ ਦੀ ਕੋਸ਼ਿਸ਼ ਕਰੋ। ਜੇ ਤੁਹਾਡੇ ਕੁਐਸਚਨਸ ਆ ਰਹੇ ਤਾਂ ਇਹਨਾਂ ਨੂੰ ਵੀ ਹੰਡਰਡ ਪਰਸੈਂਟ ਪੂਰਾ ਕਰਨ ਦੀ ਕੋਸ਼ਿਸ਼ ਕਰੋ। ਇਹਦੇ ਵਿੱਚੋਂ ਇੱਕ ਵੀ ਕੁਐਸਚਨ ਤੁਹਾਡਾ ਰਹੇ ਨਾ, ਕੋਈ ਗਲਤੀ ਕਾਰਨ ਰਹਿ ਰਿਹਾ ਤਾਂ ਕੋਈ ਇਸ਼ੂ ਨਹੀਂ ਹੈ। ਠੀਕ ਹੈ ਜੀ, ਚਲੋ ਮੈਥ ਸਰਟਨ ਹੈ, ਪੇਪਰ ਆਏਗਾ। ਅਗਰ ਮੈਂ ਤੁਹਾਨੂੰ ਜੀਕੇ ਦੇ ਵਿੱਚ ਕਹਾਂ ਕਿ ਤੁਸੀਂ ਸੌ ਚੋਂ ਸੌ ਲੈ ਕੇ ਜਾਓ ਜੀ, ਪੋਸੀਬਲ ਨਹੀਂ ਹੈ। ਮੈਂ ਖੁਦ ਨਹੀਂ ਲਿਆ ਸਕਦਾ ਜੀਕੇ ਦੇ ਵਿੱਚੋਂ, ਪੋਸੀਬਲ ਨਹੀਂ ਹੈ। ਜੀਕੇ ਬਹੁਤ ਵਾਸਟ ਏਰੀਆ ਹੈ, ਬਹੁਤ ਤਰ੍ਹਾਂ ਦੇ ਕੁਐਸਚਨ ਤੁਹਾਡੇ ਡਿਵੈਲਪ ਹੋਣਗੇ, ਬਹੁਤ ਤਰ੍ਹਾਂ ਦੇ ਕੁਐਸਚਨ ਪਿਕ ਕੀਤੇ ਜਾ ਸਕਦੇ ਆ, ਬਟ ਮੈਥ ਮੈਥ ਚੋਂ ਸੌ ਚੋਂ ਸੌ ਲਿਆਣੇ ਪੋਸੀਬਲ ਨਹੀਂ, ਇਹਦੇ ਵਿੱਚ ਗਰੰਟੀ ਹੈ। ਤਾਂ ਜ਼ੋਰ ਹੈ ਜਿਹੜਾ ਆਪਣਾ ਮੈਥ ਤੇ ਲਗਾਓ। ਸਭ ਤੋਂ ਜ਼ਿਆਦਾ ਜ਼ੋਰ ਤੁਹਾਡਾ ਮੈਥ ਅਤੇ ਰੀਜ਼ਨਿੰਗ ਤੇ ਲੱਗਿਆ ਹੋਣਾ ਚਾਹੀਦਾ, ਕਿਉਂਕਿ ਸਰਟਨ ਏਰੀਆਜ਼ ਨੇਗੇ, ਇਹ ਤੁਹਾਡੇ ਸਕੋਰ ਹੈ, ਇਹ ਦੋਨੋਂ ਤੁਹਾਡੇ ਸਕੋਰ ਡਿਵੈਲਪ ਕਰਨਗੇ। ਚਾਲੀ ਨੰਬਰ ਦੇ ਹੈ, ਚਾਲੀ ਨੰਬਰ ਦੇ ਸਕੋਰ ਡਿਵੈਲਪ ਕਰਨਗੇ, ਠੀਕ ਹੈ ਜੀ। ਇਹਦੇ ਜਿਹੜੇ ਤੁਹਾਡੇ ਅਠਾਰਾਂ ਨੰਬਰ ਆਉਣਗੇ ਤੁਸੀਂ ਇਹਨਾਂ ਨੂੰ ਤੁਸੀਂ ਲਿਆ ਕੇ ਅਠਵੰਜਾ ਨੰਬਰ ਲੈ ਕੇ ਪਹਿਲੀ ਸਰਟਨ ਹੋਈ ਬੈਠੇ ਹੋਗੇ, ਠੀਕ ਹੈ ਜੀ। ਇਹ ਤੁਹਾਡੇ ਸਕੋਰ ਡਿਵੈਲਪ ਕਰਨਗੇ, ਹਮੇਸ਼ਾ ਤੁਹਾਨੂੰ ਬੇਸ ਦੇਣਗੇ। ਜਿਹੜੇ ਤੁਹਾਡੇ ਬਚਦੀ ਰਹਿੰਦ ਖੂੰਹਦ ਹੋਊਗੀ, ਉਹ ਤੁਹਾਨੂੰ ਲੈਂਗੁਏਜ ਉੱਪਰ ਲੈ ਕੇ ਜਾਊਗੀ, ਠੀਕ ਹੈ ਜੀ। ਆਪਾਂ ਜੀਕੇ ਤੇ ਵੀ ਗੱਲ ਕਰਾਂਗੇ ਇਸ ਬਾਰੇ। ਇਹਨਾਂ ਦੋਨਾਂ ਏਰੀਆਜ਼ ਨੂੰ ਸਰਟਨ ਕਰੋ, ਜਿੰਨਾ ਜ਼ੋਰ ਲੱਗ ਰਿਹਾ, ਲਗਾਉਣਾ ਪੈ ਰਿਹਾ, ਲਗਾਓ, ਠੀਕ ਹੈ ਜੀ। ਜੀਕੇ ਹੈ, ਜੀਕੇ ਦੀ ਐਮਸੀਕਿਊ ਪ੍ਰੈਕਟਿਸ ਕਰੋ, ਦੁਬਾਰਾ ਦੁਬਾਰਾ ਰਿਵਾਈਜ਼ ਕਰੋ। ਜਿੰਨੇ ਵੀ ਤੁਹਾਨੂੰ ਜਿਸ ਵੀ ਡਿਪਾਰਟਮੈਂਟ ਦੇ ਪੇਪਰ ਮਿਲ ਰਿਹਾ, not only Punjab police, ਕੋਈ ਮਰਜ਼ੀ ਡਿਪਾਰਟਮੈਂਟ ਮਿਲ ਰਿਹਾ, ਪੀਪੀਐਸਸੀ, ਟ੍ਰਿਪਲ ਐਸ ਬੀ, ਕੁਝ ਵੀ ਮਿਲ ਰਿਹਾ ਯਾਰ, ਸਾਰਿਆਂ ਦੇ ਐਮਸੀਕਿਊ ਲਗਾਓ, ਸਾਰੇ ਏਰੀਆਜ਼ ਆਪਣੇ ਕਵਰ ਕਰੋ, ਜਿੱਥੋਂ ਜਿੱਥੋਂ ਵੀ ਤੁਹਾਨੂੰ ਪੇਪਰ ਆਉਂਦਾ ਲੱਗ ਰਿਹਾ ਹੈਗਾ। ਜੀਕੇ ਫਿਰ ਢੰਗ ਨਾਲ ਤੁਹਾਡੀ ਕਵਰ ਹੋਏਗੀ, ਠੀਕ ਹੈ ਜੀ। ਬਟ ਫਿਰ ਵੀ ਮੈਂ ਤੁਹਾਨੂੰ ਦੱਸ ਰਿਹਾ ਕਿ ਉਹਦੇ ਵਿੱਚੋਂ ਕੁਛ ਨਾ ਕੁਛ ਏਰੀਆਜ਼ ਰਹਿ ਜਾਂਦੇ ਹੁੰਦੇ ਨੇ, ਤਾਂ ਇਸ ਕਰਕੇ ਕਰੰਟ ਅਫੇਅਰ ਨੂੰ ਆਪਣਾ ਬੇਸ ਬਣਾਓ। ਕਰੰਟ ਅਫੇਅਰ ਹੈ ਜਿਹੜਾ ਤੁਹਾਡਾ, ਉਹ ਇੰਨਾ ਸਟਰੋਂਗ ਹੋਣਾ ਚਾਹੀਦਾ ਵੀ ਅਗਰ ਤੁਹਾਡੀ ਜੀਕੇ ਦੂਸਰੀ ਕਮਜ਼ੋਰ ਵੀ ਜਾ ਰਹੀ ਹੈ ਤਾਂ ਕਰੰਟ ਅਫੇਅਰ ਉਹਨੂੰ ਕਵਰ ਕਰ ਦੇ, ਕਿਉਂਕਿ ਸੌ ਦੇ ਵਿੱਚੋਂ ਤੁਹਾਡੇ ਸੱਤਰ ਤੋਂ ਅੱਸੀ ਪਰਸੈਂਟ, ਪਚਾਸੀ ਪਰਸੈਂਟ ਇਦਾਂ ਦੇ ਸਟੂਡੈਂਟ ਹੁੰਦੇ ਜਿਨ੍ਹਾਂ ਦਾ ਕਰੰਟ ਅਫੇਅਰ ਕਵਰ ਨਹੀਂ ਹੁੰਦਾ ਤੇ ਉਸੇ ਮਾਰ ਕਰਕੇ ਉਹ ਰਹਿ ਜਾਂਦੇ ਹੁੰਦੇ ਨੇ। ਓਵਰਆਲ ਅਗਰ ਸਿਚੁਏਸ਼ਨ ਦੀ ਗੱਲ ਕਰੀਏ ਤਾਂ ਇਹਨਾਂ ਸਾਰੇ ਸਬਜੈਕਟਾਂ ਦੇ ਵਿੱਚ ਜਿਹੜਾ ਇੱਕ ਤੁਹਾਡਾ ਪ੍ਰੋਬਲਮ ਆਉਂਦੀ ਹੁੰਦੀ ਹੈ, ਉਹ ਆਉਂਦੀ ਹੁੰਦੀ ਹੈ ਜੀ ਟਾਈਮ ਮੈਨੇਜਮੈਂਟ ਦੀ। ਕਿ ਅਸੀਂ ਕਰ ਰਹੇ ਸੀ ਜੀ ਪੇਪਰ, ਸੌ ਨੰਬਰ ਦਾ ਪੇਪਰ ਸੀ ਜੀ, ਇੱਕ ਸੌ ਵੀਹ ਮਿੰਟ ਮਿਲੇ ਸੀਗੇ ਜੀ, ਉਹ ਇੱਕ ਸੌ ਵੀਹ ਮਿੰਟਾਂ ਦੇ ਵਿੱਚ ਜੀ ਅਸੀਂ ਤਾਂ ਸੱਤਰ ਨੰਬਰ ਦਾ ਕਰਕੇ ਆਏ ਹਾਂ ਜੀ, ਤੀਹ ਨੰਬਰ ਦਾ ਸਾਨੂੰ ਪਤਾ ਹੀ ਨਹੀਂ ਲੱਗਿਆ ਜੀ, ਰਹਿ ਗਿਆ, ਵੀਹ ਨੰਬਰ ਦਾ ਪਤਾ ਹੀ ਨਹੀਂ ਲੱਗਿਆ ਜੀ, ਜਾਂ ਅੱਸੀ ਨੰਬਰ ਦਾ ਹੋ ਗਿਆ ਜੀ, ਵੀਹ ਨੰਬਰ ਤੇ ਫਿਰ ਅਸੀਂ ਤੁੱਕੇ ਲਾਏ ਜੀ ਵੀ ਆਹ ਹੋ ਜਾਊਗਾ ਜੀ, ਆਹ ਹੋ ਜਾਊਗਾ। ਇੰਸਪੈਕਟਰ ਦੇ ਵਿੱਚ ਵੀ ਐਂ ਕੀਤਾ ਜੀ ਅਸੀਂ, ਸਾਡੇ ਲਈ ਇੰਨੇ ਨੰਬਰ ਆਏ ਸੀ। ਕਿਉਂ ਹੋ ਰਿਹਾ? ਕਿਉਂਕਿ ਟਾਈਮ ਮੈਨੇਜਮੈਂਟ ਨਹੀਂ ਹੈ। ਕਿਉਂ ਹੋ ਰਿਹਾ? ਕਿਉਂਕਿ ਤੁਹਾਨੂੰ ਮੈਥ ਰੀਜ਼ਨਿੰਗ ਦੇ ਵਿੱਚ ਇੱਥੇ ਤੁਹਾਨੂੰ ਕੈਲਕੂਲੇਸ਼ਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਤੁਹਾਡੀ ਕੈਲਕੂਲੇਸ਼ਨ ਫਾਸਟ ਨਹੀਂ ਹੈ, ਤੁਸੀਂ ਮੈਥ ਰੀਜ਼ਨਿੰਗ ਦੇ ਟਾਈਮ ਲੈ ਰਹੇ ਹੋ। ਤੁਹਾਨੂੰ ਹਰ ਇੱਕ ਟੀਚਰ ਮੈਥ ਰੀਜ਼ਨਿੰਗ ਕਰਨ ਲਈ ਕਹਿ ਰਿਹਾ, ਮੈਂ ਕਹਿ ਰਿਹਾ ਤੁਹਾਨੂੰ, ਤੁਹਾਨੂੰ ਤੁਸੀਂ ਇੱਕ ਮੁੱਦਾ ਬਣਾ ਰੱਖਿਆ, ਬਟ ਉਹਨੂੰ ਤੁਸੀਂ ਫਾਸਟ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੇ, ਤੁਹਾਡੀ ਕੈਲਕੂਲੇਸ਼ਨ ਦੀ ਕਮੀ ਉੱਤੇ ਪੈਂਦੀ ਹੈ। ਕੈਲਕੂਲੇਸ਼ਨ ਨੂੰ ਸੁਧਾਰੋ, ਚਾਹੇ ਤੁਸੀਂ ਸਟਾਰਟਿੰਗ ਦੇ ਵਿੱਚੋਂ, ਚਾਹੇ ਤੁਸੀਂ ਪਹਿਲਾਂ ਤਿਆਰੀ ਕਰ ਚੁੱਕੇ ਹੋ, ਤੁਹਾਡੀ ਵੀ ਇਹੀ ਪ੍ਰੋਬਲਮ ਹੋਏਗੀ ਜਿਹੜੇ ਤਿਆਰੀ ਕਰ ਚੁੱਕੇ ਨੇ। ਕੈਲਕੂਲੇਸ਼ਨ ਤੇ ਕੰਮ ਕਰੋ, ਕੈਲਕੂਲੇਸ਼ਨ ਨੂੰ ਸੁਧਾਰੋ। ਪੇਪਰ ਦੇ ਵਿੱਚ ਤੁਸੀਂ ਸਵਾਲ ਦੇਖ ਲਿਆ ਤਾਂ ਉਸ ਚੀਜ਼ ਦੇ ਵਿੱਚ ਤੁਹਾਡੇ ਦੇ ਮਾਈਂਡ ਦੇ ਵਿੱਚ ਕੈਲਕੂਲੇਸ਼ਨ ਆ ਉਹ ਹੋ ਜਾਣੀ ਚਾਹੀਦੀ ਹੈ, ਹੋਣੀ ਸ਼ੁਰੂ ਹੋਣੀ ਚਾਹੀਦੀ ਹੈ, ਤੁਹਾਨੂੰ ਪੈਨ ਕਾਪੀ ਦੀ ਜ਼ਰੂਰਤ ਨਾ ਪਵੇ, ਠੀਕ ਹੈ ਜੀ। ਇੰਨੀ ਕੈਲਕੂਲੇਸ਼ਨ ਸਟਰੋਂਗ ਕਰੋ ਤਾਂ ਜਦੋਂ ਤੁਸੀਂ ਪੇਪਰ ਦਿਓਗੇ, ਜਿਹੜੇ ਤੁਹਾਡੇ ਪਹਿਲੇ ਸੱਠ ਮਿੰਟ ਨੇ, ਸੱਠ ਮਿੰਟਾਂ ਦੇ ਵਿੱਚ ਤੁਸੀਂ ਮੈਥ ਰੀਜ਼ਨਿੰਗ ਦੋਨੇ ਨਿਬੇੜ ਦਿੱਤੇ ਤਾਂ ਸੱਠ ਮਿੰਟਾਂ 'ਚ ਚਾਹੇ ਯਾਰ ਭੰਗੜੇ ਪਾ ਕੇ ਕਰਦੇ ਰਹੋ, ਕੋਈ ਚੱਕਰ ਨਹੀਂ ਹੈਗਾ, ਇਹ ਵੀ ਤੁਹਾਡਾ ਕਵਰ ਅਪ ਹੋ ਜਾਏਗਾ। ਟਾਈਮ ਮੈਨੇਜਮੈਂਟ ਜਿਹਦੇ ਕੋਲ ਹੋਏਗੀ, ਡਾਟਾ ਜਿਹਦੇ ਲਵੇ ਹੋਏਗਾ, ਇਹ ਚਾਰੋਂ ਨੀਚੇ ਦੇ ਸਬਜੈਕਟ ਨੇ ਜਿਹਦੇ ਟੋਟਲ ਸਟਰੋਂਗ ਹੋਣਗੇ, ਠੀਕ ਹੈ ਜੀ। ਜੀਕੇ ਚਾਹੇ ਉਹਦੀ ਘੱਟ ਸਟਰੋਂਗ ਹੋਵੇ, ਬਟ ਇਦਾਂ ਨਹੀਂ ਹੈ ਨਕਾਰ ਨਹੀਂ ਸਕਦੇ ਜੀਕੇ ਨੂੰ ਤੁਸੀਂ, ਬਹੁਤ ਇੰਪੋਰਟੈਂਟ ਹੈ, ਬਹੁਤ ਜ਼ਰੂਰੀ ਹੈ, ਠੀਕ ਹੈ ਜੀ। ਬਟ ਹਾਂ, ਸੱਤਰ ਤੋਂ ਅੱਸੀ ਪਰਸੈਂਟ ਜੀਕੇ ਹੈ ਜਿਹੜੀ ਤੁਹਾਡੀ ਉਹ ਸਟਰੋਂਗ ਹੋਣੀ ਚਾਹੀਦੀ ਹੈ, ਉਹ ਬੰਦਾ ਲਿਸਟ ਦੇ ਵਿੱਚ ਆਏਗਾ ਹੀ ਆਏਗਾ ਜੀ, ਠੀਕ ਹੈ ਜੀ। ਸੋ ਇਹਨਾਂ ਤਰੀਕਿਆਂ ਨਾਲ ਤੁਸੀਂ ਆਪਣੀ ਪੰਜਾਬ ਪੁਲਿਸ ਦੇ ਵਿੱਚ ਸਿਲੈਕਸ਼ਨ ਹੈ ਜਿਹੜੀ ਉਹ ਕਰਵਾ ਸਕਦੇ ਹੋ। ਕਿਸੇ ਹੋਰ ਜਾਣਕਾਰੀ ਦੀ ਜ਼ਰੂਰਤ ਹੋਵੇ ਤਾਂ ਪੰਜਾਬ ਪੁਲਿਸ ਦੇ ਲਈ ਅਸੀਂ ਇੱਕ ਕੀ ਕਹਿ ਦਿੰਦੇ ਉਹਨੂੰ ਆਪਾਂ, ਹੈਲਪਲਾਈਨ ਨੰਬਰ, ਪੰਜਾਬ ਪੁਲਿਸ ਦੇ ਲਈ ਕੰਸਲਟੇਸ਼ਨ ਨੰਬਰ ਹੈ ਜਿਹੜਾ ਫ੍ਰੀ ਅਸੀਂ ਲਾਂਚ ਕਰ ਰਹੇ ਹਾਂ ਜੀ। ਉਸ ਨੰਬਰ ਤੇ ਜਾ ਕੇ ਤੁਸੀਂ, ਜਾਂ ਤੁਹਾਨੂੰ ਸਕਰੀਨ ਦੇ ਉੱਪਰ ਆ ਗਿਆ ਹੋਵੇਗਾ, ਉਸ ਨੰਬਰ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਅਗਰ ਤੁਹਾਨੂੰ ਫਿਰ ਵੀ ਨਹੀਂ ਪਤਾ ਲੱਗ ਰਿਹਾ ਕਿ ਇਹ ਚੀਜ਼ਾਂ ਕਿੱਦਾਂ ਕਰਨੀਆਂ, ਕਿਵੇਂ ਕਰਨੀਆਂ, ਤਾਂ ਸਾਡੇ ਪੰਜਾਬ ਪੁਲਿਸ ਦੇ ਆਨਲਾਈਨ ਕੋਰਸਸ ਜਿਹੜੇ ਇੰਸਪੈਕਟਰ ਤੇ ਕਾਂਸਟੇਬਲ ਦੇ ਦੋਨੋਂ ਚੱਲ ਰਹੇ ਆ, ਕਿਸੇ ਨੂੰ ਵੀ ਜੁਆਇਨ ਕਰ ਸਕਦੇ ਹੋ ਤੇ ਤੁਹਾਡੀ ਸਾਰੀ ਜਿਹੜੀ ਸਟੱਡੀ ਦੀ ਜ਼ਿੰਮੇਵਾਰੀ ਹੈ, ਕਿੱਥੋਂ ਕੀ ਕਰਾਉਣਾ, ਉਹ ਸਾਡੀ ਹੋ ਜਾਏਗੀ। ਤੁਹਾਡਾ ਕੰਮ ਸਿਰਫ ਪੜ੍ਹਨਾ ਹੋਏਗਾ, ਠੀਕ ਹੈ ਜੀ। ਹੋਰ ਕਿਸੇ ਵੀ ਜਾਣਕਾਰੀ ਲਈ ਦਿੱਤੇ ਗਏ ਨੰਬਰਾਂ ਤੇ ਤੁਸੀਂ ਸਾਡੇ ਨਾਲ ਟੱਚ ਦੇ ਵਿੱਚ ਆ ਸਕਦੇ ਹੋ। ਧੰਨਵਾਦ।